ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਮੈਂ ਤੁਹਾਨੂੰ ਗੁਰਦੁਆਰੇ ਦੇ ਵਰਕ ਦਿਖਾਉਂਦਾ। ਆਹ ਦੇਖੋ, ਜਿਸ ਕਿਸੇ ਨੇ ਰਾਸ਼ਨ ਲੈ ਕੇ ਆਉਣਾ ਇੱਥੇ, ਆਹ ਬੈਂਚ ਲਾਏ ਹੋਏ ਨੇ, ਇੱਥੇ ਰਾਸ਼ਨ ਆ ਜਾਂਦਾ ਸਾਰਾ। ਤੇ ਤੁਸੀਂ ਇਹ ਦੇਖ ਲਓ ਵੀ ਇਤਿਹਾਸਿਕ ਗੁਰਦੁਆਰਿਆਂ ਦੀ ਤਰ੍ਹਾਂ ਇਹ ਕਦੀ ਖਾਲੀ ਨਹੀਂ ਹੁੰਦੇ। ਇੱਥੇ ਹਰ ਟਾਈਮ ਲੰਗਰ 'ਚ ਕਈ ਕਈ ਚੀਜ਼ਾਂ ਬਣੀਆਂ ਜਾਂਦੀਆਂ ਨੇ, ਬਣਾਈਆਂ ਜਾਂਦੀਆਂ। ਇਹ ਦੇਖੋ, ਇਹ ਪਿਆਜ਼ ਪੂਜ ਆਏ ਹੋਏ, ਆਲੂ, ਤੇ ਸਾਡੇ ਸਿੰਘ ਕਰੀ ਜਾਂਦੇ ਆ ਸੇਵਾ। ਇੱਥੇ ਲੱਗੇ ਹੋਏ ਸਿੰਘ ਕਟਿੰਗਾਂ ਕੁਟਿੰਗਾਂ ਕਰਨ ਤੇ ਸੇਵਾ ਬਹੁਤ ਚੱਲਦੀ ਇੱਥੇ। ਆਹ ਭਾਂਡੇ ਭੁੰਡੇ ਪਏ ਇੱਥੇ। ਤੇ ਇੱਥੇ ਲੰਗਰ ਦਾ ਸਮਾਨ ਹੁੰਦਾ, ਜਿੱਦਾਂ ਆਹ ਸੰਗਤਰੇ ਆਏ ਪਏ ਆ, ਇਹਦੇ 'ਚ ਚਾਹ ਆ ਜਿਹਨੇ ਚਾਹ ਪੀਣੀ, ਪਕੌੜੇ ਪਏ ਆ, ਹਾਂਜੀ, ਰਸ ਪਏ ਆ, ਬਿਸਕੁਟ ਵਗੈਰਾ ਹੋਰ। ਇਹ ਦਾਲਾਂ ਸਬਜ਼ੀਆਂ ਸਾਰੀਆਂ, ਪ੍ਰਸ਼ਾਦੇ ਇਹਦੇ 'ਚ ਪਕਾ ਕੇ ਰੱਖ ਲੈਂਦੇ ਆ, ਠੰਡੇ ਨਹੀਂ ਹੁੰਦੇ ਸਾਰਾ ਦਿਨ। ਤੇ ਆਹ ਦੋ ਫਰਿੱਜ ਆ ਦੁੱਧ ਵਾਲੇ, ਇਹ ਖਾਲੀ ਹੀ ਨਹੀਂ ਹੁੰਦੇ ਸਾਰਾ ਦਿਨ। ਥੋੜ੍ਹਾ ਜਿਹਾ ਖਾਲੀ ਹੋਏਗਾ, ਜਿਵੇਂ ਆਹ ਖਾਲੀ ਹੋਏ, ਖੀਰ ਬਣੀ ਆ, ਤੇ ਸ਼ਾਮ ਤੱਕ ਇਹ ਵੀ ਭਰ ਜਾਣਾ। ਇੱਧਰ ਬਰਤਨ ਧੋਣ ਦਾ ਹੈਗਾ, ਸਿੰਘ ਲੱਗੇ ਰਹਿੰਦੇ ਆ ਸੇਵਾ 'ਚ। ਆਹ ਹੁਣੇ ਗਏ, ਲੱਗੇ ਹੋਏ ਸੀ ਸਿੰਘ ਸੇਵਾ ਕਰਨ। ਤੇ ਆਹ ਦੇਖੋ ਇੱਧਰ ਬਹੁਤ ਸੋਹਣਾ ਬਣਿਆ ਹੋਇਆ ਜੁਗਾੜ। ਇੱਥੇ ਪਕੌੜੇ ਪਕੂੜੇ ਬਣਾਉਂਦੇ ਰਹਿੰਦੇ ਆ, ਹਜੇ ਵੀ ਲੱਗੇ ਹੋਏ ਭਾਈ ਸਾਹਿਬ ਪਕੌੜੇ ਕੱਢਣ। ਇਹ ਫਿਰ ਟਰੋਲੀਆਂ ਰੱਖੀਆਂ ਹੋਈਆਂ ਸਮਾਨ ਸਮੂਨ ਢੋਣ ਵਾਸਤੇ, ਕੋਈ ਸਮਾਨ ਜ਼ਿਆਦਾ ਹੋ ਜਾਂਦਾ, ਇੱਧਰ ਉੱਧਰ ਢੋਣਾ ਹੁੰਦਾ। ਇਹ ਹੈਗੀ ਆ ਰਸੋਈ, ਇੱਥੇ ਪ੍ਰਸ਼ਾਦੇ ਬਣਦੇ ਆ। ਇਹ ਲੋਹਾਂ ਨੇ, ਇਹਨਾਂ ਦੇ ਉੱਤੇ ਪ੍ਰਸ਼ਾਦੇ ਬਣਦੇ ਰਹਿੰਦੇ ਆ। ਖਲੋ ਕੇ ਲੱਗੀ ਹੁੰਦੀ ਸੰਗਤ ਬਹੁਤ ਜ਼ਿਆਦਾ ਪ੍ਰਸ਼ਾਦੇ ਬਣਾਉਣ। ਇਹ ਪ੍ਰਸ਼ਾਦਿਆਂ ਵਾਲੀ ਮਸ਼ੀਨ ਵੀ ਹੈ, ਜਦੋਂ ਜ਼ਿਆਦਾ ਕੋਈ ਪ੍ਰੋਗਰਾਮ ਹੁੰਦਾ। ਤੇ ਇਹ ਲੋਹਾਂ ਹੈਗੀਆਂ, ਇੱਥੇ ਬਣੀ ਜਾਂਦਾ। ਇਹ ਖੀਰ ਬਣੀ ਹੋਈ ਹੈ, ਖੀਰ ਤਾਂ ਤਕਰੀਬਨ ਰੋਜ਼ਾਨਾ ਸੇਵੀਆਂ ਜਾਂ ਖੀਰ ਬਣੀ ਹੁੰਦੀ ਹੈ ਇੱਥੇ। ਤੇ ਆਹ ਚਾਹ ਧਰੀ ਹੋਈ ਹੈ ਭਾਈ ਸਾਹਿਬ ਨੇ। ਇੱਧਰ ਚੁੱਲ੍ਹੇ ਹੈਗੇ ਆ, ਇੱਧਰ ਵੀ ਕੋਈ ਨਾ ਕੋਈ ਬਣਦਾ ਹੁੰਦਾ। ਇਹ ਰਾਸ਼ਨ ਪਾਣੀ ਪਿਆ ਹੁੰਦਾ ਇੱਧਰ। ਤੇ ਜਿਹੜੀ ਚੀਜ਼ ਦੀ ਲੋੜ ਹੋਏਗੀ, ਇੱਥੇ ਲਿਸਟ ਲਾ ਦਿੱਤੀ ਜਾਂਦੀ ਹੈ ਤੇ ਸੰਗਤ ਉਹ ਚੀਜ਼ ਲਿਆਏਗੀ ਜਿਹੜੀ ਚੀਜ਼ ਦੀ ਲੋੜ।